ਕਮਾਲੂ ਪਿੰਡ ਦੇ ਵਿੱਚੋਂ ਬੋਲ ਰਹੇ ਹਾਂ ਦੋਸਤੋ, ਤੇ ਬੇਨਤੀ ਹੈ ਸਾਡੀ ਆਸੇ-ਪਾਸੇ ਵਾਲੇ ਪਿੰਡਾਂ ਨੂੰ, ਜਿਵੇਂ ਨੇੜੇ ਬਾਘਾ ਹੋ ਗਿਆ, ਰਾਮਾ ਪਿੰਡ ਹੋ ਗਿਆ, ਬੰਗੀ ਹੋ ਗਿਆ, ਲਾਲਾਣਾ ਹੋ ਗਿਆ। ਇਹ ਨਾ ਸਮਝੋ ਵੀ ਅੱਜ ਅਸੀਂ ਇਸ ਜਿਹੜੀ ਇਸ ਫੈਕਟਰੀ ਦੀ ਜਿਹੜੀ ਅੱਗ ਦੇ ਵਿੱਚ ਅਸੀਂ ਸਾਡਾ ਕਮਾਲੂ ਪਿੰਡ ਬਲਦਾ ਹੈ। ਆਉਣਾ ਇਹ ਤੁਹਾਡੇ ਤੇ ਵੀ ਹੈ, ਕਿਉਂਕਿ ਜੇ ਸਾਡਾ ਸਾਥ ਦੇ ਦਿਓਗੇ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਤੇ ਅਸੀਂ ਹੱਥ ਜੋੜ ਕੇ ਤੁਹਾਨੂੰ ਤੁਹਾਡੇ ਨਾਲ ਬੇਨਤੀ ਕਰਦੇ ਹਾਂ। ਅੱਜ ਸਾਡਾ ਪਿੰਡ ਕਮਾਲੂ ਬੈਠਾ ਇੱਥੇ ਤੇ ਛੋਟੇ ਛੋਟੇ ਬੱਚੇ ਬੈਠੇ ਆ, ਮਾਤਾ ਬੈਠੇ ਆ, ਬਜ਼ੁਰਗ ਬੈਠੇ ਆ। ਚਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਹੈ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਬੈਠੇ ਆ। ਤੇ ਅਸੀਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਵੀ ਭਾਈ ਆ ਜਾਓ ਨੇੜੇ ਵਾਲੇ ਪਿੰਡਾਂ ਵਾਲਿਓ।
ਇੱਕ ਅਸੀਂ ਨਾ ਆਸੇ-ਪਾਸੇ ਵਾਲੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਆਂਗੇ, ਜੱਜਲ ਹੋ ਗਿਆ, ਬਾਘਾ ਹੋ ਗਿਆ, ਬੰਗੀਆਂ ਹੋ ਗਈਆਂ, ਲਾਲਿਆਣਾ ਹੋ ਗਿਆ, ਮਾਹੀ ਨੰਗਲ ਹੋ ਗਿਆ, ਜੱਜਲ ਹੋ ਗਿਆ, ਰਾਮਾ ਮੰਡੀ ਹੋ ਗਈ, ਰਾਮਾ ਪਿੰਡ ਹੋ ਗਿਆ। ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਪੰਤਾਲੀ ਡਿਗਰੀ ਵਿੱਚ ਅਸੀਂ ਅਠਾਰਾਂ ਦਿਨਾਂ ਤੋਂ, ਉੱਨੀ ਦਿਨਾਂ ਤੋਂ, ਅੱਜ ਉੱਨੀਵਾਂ ਦਿਨ ਧੁੱਪੇ ਬੈਠੇ ਹਾਂ। ਸਾਡੀ ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ। ਜਦੋਂ ਜੀ ਕਰਦਾ ਸਾਨੂੰ ਚੱਕ ਕੇ ਥਾਣੇ ਮਾਰਦੇ ਆ, ਸਾਡੀਆਂ ਸਣੇ ਬੁੜੀਆਂ ਮਾਤਾਵਾਂ ਭੈਣਾਂ ਨੂੰ, ਠੀਕ ਹੈ। ਜੋ ਵਤੀਰਾ ਸਾਡੇ ਨਾਲ ਚੱਕ ਕੇ ਸਾਡੇ ਟਿੰਡ ਫੋੜੀ ਚੱਕ ਕੇ ਪਰੇ ਮਾਰਦੇ ਆ। ਅਸੀਂ ਆਸੇ-ਪਾਸੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਤੁਹਾਡਾ ਸਭ ਦਾ ਸਾਥ ਦਿੰਦੇ ਹਾਂ ਯਾਰ, ਸਾਡਾ ਵੀ ਅੱਜ ਸਾਥ ਦਿਓ, ਸਾਡੀ ਲੋੜ ਆ ਸਾਨੂੰ। ਇਹ ਬਹੁਤ ਜ਼ਿਆਦਾ ਆ ਕੇ ਖੜ ਕੇ ਦੇਖੋ ਇਹਦਾ ਕਿੰਨਾ ਬਦਬੂ ਮਾਰਦੇ ਆ, ਕਿੰਨਾ ਗੰਦਾ ਮੁਸ਼ਕ ਹੈ ਇਹਦਾ। ਇਹ ਰੋਜ਼ ਪੰਜ ਟਰੱਕ ਟਾਇਰਾਂ ਦੇ ਫੂਕਦਾ ਹੈ ਤੇ ਉਹਦੀ ਮੁਸ਼ਕ ਦੇਖੋ ਕਿੰਨੀ ਆਊਗੀ। ਤੇ ਇੱਕ ਟਾਇਰ ਆਪਾਂ ਘਰੇ ਲਿਫਾਫੇ ਨੂੰ ਅੱਗ ਲਾ ਕੇ ਦੇਖੋ ਕਿੰਨੀ ਮੁਸ਼ਕ ਹੈ। ਮੈਂ ਹੱਥ ਜੋੜ ਕੇ ਆਸੇ-ਪਾਸੇ ਪਿੰਡਾਂ ਨੂੰ ਬੇਨਤੀ ਕਰਦਾ, ਬਾਈ ਬਣ ਕੇ ਸਾਡੀ ਮਦਦ ਕਰੋ। ਪਿੰਡ ਕਮਾਲੂ, ਅ, ਜਿਹੜੀ ਇਹ ਫੈਕਟਰੀ ਹੈਗੀ ਆ, ਕਮਾਲੂ ਤੋਂ ਬਾਘਾ ਰੋਡ ਦੇ ਉੱਪਰ ਹੈ ਟਾਇਰਾਂ ਵਾਲੀ ਫੈਕਟਰੀ।